ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗੁਰਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਘਰੇਲੂ ਮੱਝ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਥੋੜਾ ਡਰਦੀ ਹੈ ਕੈਮਰੇ ਤੋਂ, ਦੇਖ ਸਕਦੇ ਹੋ ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ?
ਨਾਮ ਪਰਮਜੀਤ ਸਿੰਘ ਜੀ।
ਪਿੰਡ?
ਪਿੰਡ ਗੁਰਮਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਮੱਝ ਨੇ?
ਇਹ ਮੱਝ ਨੇ ਤੀਜੇ ਸੂਏ ਸੂਣਾ ਜੀ।
ਠੀਕ ਹੈ, ਕਿੰਨੇ ਦਿਨ ਬਾਕੀ ਹੈ ਬਾਈ ਜੀ?
ਇਹਦਾ ਹਫਤਾ ਬਾਕੀ ਹੈ ਜੀ।
ਠੀਕ ਹੈ ਜੀ। ਰੇਟ ਬਾਈ ਜੀ ਦਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਠੀਕ ਹੈ, ਹਫਤਾ ਬਾਕੀ ਆ।
ਹਾਂਜੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰੋ। ਪਿਛਲੇ ਸੂਏ ਦੁੱਧ ਬਾਈ?
ਪਿਛਲੇ ਸੂਏ ਦੁੱਧ ਦਿੱਤਾ ਸੀ ਵੀਰੇ ਸਾਢੇ ਪੰਦਰਾਂ ਲੀਟਰ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ, ਸਾਢੇ ਪੰਦਰਾਂ ਲੀਟਰ ਦੁੱਧ ਤਾਂ ਪਿਛਲੇ ਸੂਏ। ਚੰਗੀ ਪਲੀ ਪਲੋਸੀ ਭਰਾ, ਥੋੜਾ ਡਰਦੀ ਹੈ ਕੈਮਰੇ ਤੋਂ। ਘਰੇਲੂ ਮੱਝ ਆ, ਠੀਕ ਹੈ ਨਾ, ਦੇਖ ਸਕਦੇ ਹੋ ਚੰਗੀ ਪਲੀ ਪਲੋਸੀ ਆ। ਤੇ ਲੇਵਾ ਤੁਹਾਨੂੰ ਦਿਖਾ ਦਿੰਦਾ, ਥੋੜਾ ਜਿਹਾ ਡਰ ਜਾਂਦੀ ਆ ਉਹਨੂੰ, ਐ ਵੀ ਡਾਕਟਰ ਆ, ਕੋਈ ਗੱਲ ਨਹੀਂ। ਲਓ ਜੀ ਚੈੱਕ ਕਰ ਸਕਦੇ ਥਣ ਥੂਣ ਲੇਵਾ ਲੂਵਾ ਬਹੁਤ ਸੋਹਣਾ ਵਾਲੇ ਕੱਢਣਾ ਕਰਮਾ ਢਿੱਲਾਂ ਢੁੱਲਾਂ ਪਈਆਂ। ਹਾਂਜੀ ਬਾਈ ਤੋਰ ਦੋ। ਲਓ ਭਰਾ ਚੈੱਕ ਕਰ ਸਕਦੇ ਹੋ ਚੰਗੀ ਪਲੀ ਪਲੋਸੀ ਆ। ਲਓ ਜੀ, ਲਓ ਜੀ, ਚਲੋ ਜੀ ਤੋਰ ਦੋ ਮਾੜਾ ਜਿਹਾ, ਕੋਈ ਗੱਲ ਥੋੜਾ ਡਰ ਜਾਂਦਾ ਨਾ ਉੱਪਰ ਕਰ ਜਾਂਦਾ ਪਸ਼ੂ, ਕੋਈ ਗੱਲ ਨਹੀਂ, ਫਿਰ ਭੱਜ ਨਾ ਪਵੇ ਮੂਹਰ ਨੂੰ ਭੱਜ ਲੈ। ਲਓ ਜੀ, ਲਓ ਜੀ, ਲਓ ਜੀ, ਤੋਰ ਦੋ, ਤੋਰ ਦੋ ਬਸ। ਲਓ ਜੀ ਬਸ, ਲਿਆਓ ਜੀ, ਮੋੜ ਦੋ ਜੀ, ਮੋੜ ਦੋ। ਲਓ ਜੀ ਦੇਖ ਸਕਦੇ ਹੋ ਤੋਰਾ ਤਾਰਾ, ਕੱਦ ਬੈੱਡ ਸੁੱਖ ਨਾ ਕਰਮ, ਬੰਦ ਜੀ ਬੰਦ। ਲਓ ਜੀ ਚੈੱਕ ਕਰ ਸਕਦੇ ਥਣ ਥੂਣ ਕਰਮ ਢਿੱਲਾ ਢੁੱਲਾ ਬਹੁਤ ਪਈਆਂ। ਲਓ ਜੀ ਚੰਗੀ ਪਲੀ ਪਲੋਸੀ ਹੈ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਗੁਰਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਢਿੱਲਾ ਢੁੱਲਾ ਵਾਲੇ ਪਈਆਂ, ਹਫਤੇ ਦੀ ਕੱਚੀ ਹੈ। ਠੀਕ ਹੈ ਜੀ। ਲਓ ਜੀ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਪਿੰਡ ਗੁਰਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.